ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਮਾਰਨਿੰਗ ਦੇ ਸਵਾ ਅੱਠ ਹੋ ਗਏ ਨੇ ਅੱਜ ਤੇ ਲੇਟੋ ਲੇਟ ਆ। ਮੱਝਾਂ ਹਜੇ ਸਾਰੀਆਂ ਖੜੀਆਂ ਨੇ ਨਮਾਉਣ ਵਾਲੀਆਂ, ਕਿਉਂਕਿ ਮੈਂ ਅੱਜ ਮੰਜਿਆਂ ਦੇ ਕੱਪੜੇ ਧੋਣ ਲੱਗ ਗਈ ਤੇ ਮੰਜਿਆਂ ਦੇ ਕੱਪੜੇ ਮਸ਼ੀਨ 'ਚ ਪਾਏ ਪਏ ਨੇ ਪਾਉਣ ਵਾਲੇ। ਬੈੱਡਾਂ ਦੀਆਂ ਚਾਦਰਾਂ ਉਹਦੇ ਤਾਰਾਂ ਦੋ ਭਰੀਆਂ ਪਈਆਂ ਨੇ। ਆਹ ਮੰਜਿਆਂ ਨੂੰ ਉਤਲੇ ਕੱਪੜੇ ਨੇ, ਕਿਉਂਕਿ ਹੇਠ ਵਾਲੇ ਫਿਰ ਘੱਟ ਮੈਲੇ ਹੁੰਦੇ ਨੇਗੇ। ਉੱਤੇ ਆਪਾਂ ਜਿਹੜੇ ਆਪਣੇ ਕੋਲ ਰੇਸ਼ਮੀ ਜਿਹੇ ਸੂਟ ਪਏ ਹੁੰਦੇ ਹੁੰਦੇ ਨੇ, ਤਣੀਆਂ ਲਾ ਕੇ ਬੰਨ੍ਹ ਦਿੰਦੇ ਆ, ਫਿਰ ਉਹ ਜੇ ਕੋਈ ਜਵਾਕ ਕੋਈ ਚੀਜ਼ ਡੋਲਦੇ, ਧੋਣੇ ਸੌਖੇ ਹੋ ਜਾਂਦੇ ਨੇ। ਇੱਧਰ ਦੇਖੋ, ਸਾਰੇ ਬੈੱਡਾਂ ਦੀ ਚਾਦਰ ਧੋਤੀ ਆ, ਮੰਜਿਆਂ ਦੇ ਕੱਪੜੇ, ਪ੍ਰੈਸ ਵਾਲੇ ਮੇਜ਼ ਦੀ ਦਰੀ, ਚਾਦਰ ਹਨਾ। ਹਜੇ ਉਹ ਪਈ ਆ ਦਰੀ ਚੀਕੂ ਕੋਲੇ ਸੁੱਕਣੀ ਪਾਈ ਕੋਠੇ ਤੇ, ਫਿਰ ਪਾ ਕੇ ਉਹ ਪਾਣੀ ਨੂੰ ਚੜ ਜਾਣ ਦੋ। ਆਹ ਤਾਰ ਤੇ ਪਾਈ ਹੈਗੀ ਤੇ ਤਿੰਨ ਮੰਜਿਆਂ ਦੇ ਚਾਰ ਦੇ ਕੱਪੜੇ ਮਸ਼ੀਨ 'ਚ ਸਰਫ ਪਾ ਕੇ ਗੇੜਾ ਲਾ ਦਿੱਤਾ। ਹੁਣ ਮੈਂ ਨਮਾਉਣੀਆਂ ਜੀ ਮੱਝਾਂ ਤੇ ਦੀਵਾਲੀ ਦੀਆਂ ਸਫਾਈਆਂ ਥੋੜ੍ਹੀਆਂ ਥੋੜ੍ਹੀਆਂ ਆਪਾਂ ਹੁਣੇ ਤੋਂ ਕਰਨ ਲੱਗ ਜਾਂਗੇ, ਫਿਰ ਸੌਖਾ ਹੋ ਜਾਊਗਾ ਕਰਨਾ, ਕਿਉਂਕਿ ਫਿਰ ਹਨਾ ਉਧਰੋਂ ਤਾਂ ਖੇਤ ਜਦੋਂ ਦੀਵਾਲੀ ਹੁੰਦੀ ਹੈ ਹਨਾ, ਕਦੇ ਕਪੈਣ ਲੱਗ ਗਈ, ਕਦੇ ਜੀਰੀ ਤੋਲਣ ਲੱਗ ਗਈ, ਕਦੇ ਕਣਕ ਬੀਜਣ ਲੱਗ ਗਏ ਹਨਾ, ਫਿਰ ਉਹਨਾਂ ਦਾ ਰੋਟੀ ਟੁੱਕ ਹੀ ਨਹੀਂ ਲੋਟ ਆਉਂਦਾ ਹੈਗਾ। ਹੁਣ ਦਸ ਵਾਲੀ ਚਾਹ ਭੇਜ ਦਿਓ, ਹੁਣ ਦੁਪਹਿਰ ਵਾਲੀ ਭੇਜ ਦਿਓ, ਫਿਰ ਆਪਾਂ ਨੂੰ ਕੰਮ ਛੱਡ ਕੇ ਇਹੋ ਜਿਹਾ ਕੁਛ ਕਰਨਾ ਪੈਂਦਾ। ਤੇ ਘਰ ਮੈਂ ਫਿਰ ਝਾੜੂੰਗੀ, ਕਿਉਂਕਿ ਤੇ ਘਰ ਮੈਂ ਪੰਦਰਾਂ ਕੁ ਦਿਨ ਹੋ ਗਏ ਕਿਰਾ ਮੋਟੇ ਮੋਟੇ ਜਾਲੇ ਜਿਹੇ ਲਾ ਦਿੱਤੇ ਸੀਗੇ, ਤੇ ਜਿਹੜੇ ਮੱਕੜੀ ਲਾ ਲੈਂਦੀ ਹੈਗੀ ਸਾਉਣ ਦੇ ਮਹੀਨੇ ਭਾਦੋਂ ਦੇ। ਤੇ ਬਾਕੀ ਹੁਣ ਘਰ ਆਪਾਂ ਫਿਰ ਸਾਫ਼ ਕਰਾਂਗੇ। ਮੈਨੂੰ ਆਇਆ ਵੀ ਮੰਜੇ ਨੇ ਜਿੱਥੇ ਹਨਾ, ਮੰਜੇ ਸਾਰੇ ਮੰਜੇ ਦੇ ਕੱਪੜੇ ਲਾ ਕੇ ਧੋ ਦਾਂ, ਕਿਉਂਕਿ ਟਾਈਮ ਲੱਗੂ ਫਿਰ ਸੁੱਖ ਨਾਲ। ਹੁਣ ਮੇਰੇ ਤਾਂ ਮੱਝਾਂ ਦਾ ਕੰਮ ਬਹੁਤ ਜ਼ਿਆਦਾ ਹੈਗਾ। ਸੁੱਖ ਨਾਲ ਦੋ ਸੱਜਰਾਂ ਸੂਈਆਂ ਹੋਈਆਂ ਨੇ, ਇੱਕ ਦੇ ਪੰਦਰਾਂ ਕੁ ਦਿਨ ਰਹਿ ਗਏ ਨੇਗੇ ਤੇ ਉਹ ਸੂਪੂ, ਫਿਰ ਤਾਂ ਉਦੋਂ ਵੀ ਜ਼ਿਆਦਾ ਕੰਮ ਵੱਧ ਜੂ। ਇੱਕ ਖੇਤਲਾ ਸਿੜ ਜੂ, ਇੱਕ ਪ੍ਰੋਗਰਾਮ ਕਈ ਆ ਰਹੇ ਨੇਗੇ। ਵੀ ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹਨਾ ਕੰਮ ਕਰ ਲਾਂਗੇ, ਥੋੜ੍ਹਾ ਥੋੜ੍ਹਾ ਕਰਕੇ ਕੰਮ ਕਰ ਲਾਂਗੇ। ਦੀਵਾਲੀ ਤੋਂ ਪਹਿਲਾਂ ਸਾਫ਼ ਸਫਾਈ ਹੋ ਜੇ, ਸੰਧਾਰਾਂ ਦਾ ਕੰਮ ਹਨਾ, ਫਿਰ ਸੰਧਾਰੇ ਵੀ ਦੇਣ ਜਾਣਾ ਹੋਊ ਵਿੱਚ ਦੀ ਕੁੜੀਆਂ ਨੂੰ, ਤੇ ਨੇ ਬਹਾਨੇ ਨਾਲ ਮਿਲ ਆਵਾਂਗੇ, ਨੇ ਸੰਧਾਰੇ ਸੰਧੂਰੇ ਦੇ ਆਵਾਂਗੇ। ਤੇ ਮਸ਼ੀਨ 'ਚ ਕੱਪੜੇ ਮੇਰੇ ਪਾਏ ਪਏ ਨੇ, ਹੁਣ ਮੈਂ ਮੱਝਾਂ ਨਮਾਉਣ ਲੱਗਦੀ ਹਾਂ। ਸਰਦਾਰ ਜੀ ਪਤਾ ਨਹੀਂ ਕਿੱਧਰ ਟਲੇ ਨੇ, ਪਤਾ ਨਹੀਂ ਖੇਤ ਬਾਗੇ, ਪਤਾ ਨਹੀਂ ਕਿੱਥੇ ਇੱਥੇ ਖੜੇ ਹੋਣਗੇ, ਗੱਪ ਸੱਪ ਹਨਾ ਮਾਰਦੇ ਹੋਣਗੇ। ਪਰ ਜਿਹੜਾ ਮੇਰਾ ਕੰਮ ਆ ਉਹ ਤਾਂ ਮੈਂ ਹੀ ਕਰਨਾ, ਮੱਝਾਂ ਨਮਾਉਣ ਦਾ। ਮੈਂ ਮੱਝਾਂ ਨਮਾਉਣੀ ਆ ਹੁਣ, ਤੇ ਮੱਝਾਂ ਨਮਾ ਕੇ ਦੁਬਾਰਾ ਤੋਂ ਗੋਹਾ ਸੁੱਟ ਦਿੰਦੀ ਹਾਂ, ਕੱਖ ਪਾਉਣ ਵੇਲੇ ਪਾਉਣ ਕਿ ਵੇਲੇ ਪਾਉਣ, ਆਪੇ ਪਾ ਦੇਣਗੇ।
ਠੀਕ ਆ ਜੀ, ਤੇ ਕੱਪੜਿਆਂ ਦਾ ਕੰਮ ਨਿਬੜ ਗਿਆ ਤੇ ਮੇਰੇ ਮੱਝਾਂ ਨਵਾਉਂਦੇ ਨਵਾਉਂਦੇ ਪਾਉਣ ਵਾਲੇ ਸੁੱਕ ਜਾਣਗੇ। ਉਦੋਂ ਬਾਅਦ ਤਾਰ ਵਿਹਲੀ ਹੋ ਜੂ, ਫਿਰ ਪਾਣੀ ਕੱਢ ਕੇ ਆਪਣੇ ਮੰਜਿਆਂ ਦੇ ਕੱਪੜੇ ਪਾ ਦੇਵਾਂਗੇ। ਤੇ ਪੋਚੇ ਲਾਉਂਦੇ ਲਾਉਂਦੇ, ਆਪਣੇ ਨਹਾਉਂਦੇ ਨਹਾਉਂਦੇ, ਪੋਚੇ ਲਾਉਂਦੇ ਲਾਉਂਦੇ ਮੰਜਿਆਂ ਦੇ ਕੱਪੜੇ ਸੁੱਕ ਜਾਣਗੇ। ਜੇ ਮੂਡ ਜਿਹਾ ਬਣਿਆ ਲਾ ਦੇਵਾਂਗੇ, ਨਹੀਂ ਕੱਲ੍ਹ ਨੂੰ ਲਾ ਲਵਾਂਗੇ। ਕੱਲ੍ਹ ਨੂੰ ਮੈਂ ਕੁਛ ਨਹੀਂ ਕਰਦੀ। ਪਰਸੋਂ ਚਾਰ ਮੰਜਿਆਂ ਦੇ ਕੱਪੜੇ ਅੱਜ ਧੋ ਲੂੰ, ਚਾਰ ਦੇ ਪਰਸੋਂ ਨੂੰ ਧੋ ਲੂੰ, ਚਾਰ ਤਿੰਨ ਦੇ ਚੌਥੇ ਨੂੰ ਧੋ ਲੂੰ। ਗਿਆਰਾਂ ਮੰਜੇ ਨੇ, ਗਿਆਰਾਂ ਮੰਜਿਆਂ ਦੇ ਕੱਪੜੇ ਆਪਾਂ ਧੋ ਕੇ ਕੰਮ ਨਿਬੇੜ ਦੇਵਾਂਗੇ। ਕਿਉਂਕਿ ਮੰਜਿਆਂ ਦੇ ਕੱਪੜਿਆਂ ਦਾ ਬਹੁਤ ਵੱਡਾ ਕੰਮ ਹੁੰਦਾ, ਜਿਵੇਂ ਪੇਟੀਆਂ ਦੇ ਕਵਰ ਨੇ ਤੇ ਆਪਣੇ ਪਰਦੇ ਨੇ, ਉਹ ਜਿੱਦੇ ਆਪਾਂ ਘਰ ਧੋਵਾਂਗੇ, ਝਾੜਾਂਗੇ, ਉੱਦੇ ਹੈ ਨਾ ਸਮਾਨ ਬਾਹਰੇ ਕੱਢਾਂਗੇ, ਉੱਦੇ ਧੋਵਾਂਗੇ। ਤੇ ਮੰਜਿਆਂ ਦੇ ਕੱਪੜੇ ਧੋ ਕੇ ਮੈਂ ਕੰਮ ਨਿਬੇੜ ਦਨੀ ਆ। ਤੇ ਠੀਕ ਹੈ ਜੀ, ਤੇ ਫਿਰ ਮੰਜੇ ਲੋ ਜੀ, ਮੱਝਾਂ ਨਵਾਉਣ ਦੀ ਵਾਰੀ ਆ ਗਈ। ਕੱਪੜੇ ਮੇਰੇ ਥੋੜੇ ਜਿਹੇ ਵਿੱਚ ਮਸ਼ੀਨ ਦੇ ਪਏ ਨੇ, ਉਹ ਵੀ ਟਾਈਮ ਲੱਗੇ ਕੱਢ ਦੂੰਗੀ। ਤੁਰ ਥੋੜੇ ਕੰਮ ਬਾਹਲਾ ਹੋ ਰਿਹਾ ਨਾ ਮੈਨੂੰ ਤਾਂ ਤੜਕੇ ਆਥਣੇ ਨਾ ਹੱਦੋਂ ਵੱਧ ਹੀ ਹੋ ਜਾਂਦਾ। ਦੋ ਘੰਟੇ ਵਿਹਲੀ ਹੁੰਦੀ ਹਾਂ ਮੈਂ, ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ। ਛੋਟੀ ਪਾਈਪ ਹੀ ਲਵਾਂ, ਇਹ ਨਾਲ ਤਾਂ ਮੈਨੂੰ ਵੱਡੀ ਪਾਈਪ ਨਾਲ ਤਾਂ ਨਵਾਉਣੀ ਨਹੀਂ ਆਉਂਦੀ।
ਹੂੰ।
ਤੂੰ ਤਾਂ ਕਿਤੇ ਹੁਣ ਚੰਗਾ ਨਾ ਦੇ ਬਿੰਦੇ ਬਿੰਦੇ ਬੱਠਲ ਚ ਪੈਰ ਕਿਉਂ ਧਰ ਲਿਆ? ਲੋ ਜੀ, ਜਿਹੜਾ ਟਾਈਮ ਆ ਇੱਕ ਵੱਜ ਗਿਆ ਤੇ ਸਾਢੇ ਗਿਆਰਾਂ ਵਜੇ ਕੰਮ ਨਿਬੜੇ ਸੀ, ਘੰਟਾ ਰੈਸਟ ਕਰ ਲਈ। ਤੇ ਹੁਣ ਨਾ ਅੱਜ ਸਵੇਰੇ ਮੈਨੂੰ ਟਾਈਮ ਹੀ ਨਹੀਂ ਲੱਗਿਆ, ਮੈਨੂੰ ਕੱਪੜੇ ਧੋਣ ਦਾ ਲਾਲਚ ਹੋ ਗਿਆ ਤੇ ਮੱਝ ਦਾ ਦਾਣਾ ਰਿੰਨਣਾ ਸੀਗਾ ਲੇਟੀ। ਤੇ ਤੁਹਾਨੂੰ ਦਿਖਾਉਣੀ ਆ ਮੈਂ ਕੈਮਰਾ ਚੇਂਜ ਕਰਕੇ ਕੀ ਕੁਛ ਕਰੀ ਬੈਠੀ ਆ ਇੱਥੇ ਮੈਂ। ਹਜੇ ਤਾਂ ਖਰਚਾ ਖਾਂਦੀਆਂ ਨੇਗੀਆਂ, ਸਾਰਾ ਦਿਨ ਖਰਚਾ ਹੋਈ ਜਾਂਦਾ ਮੱਝਾਂ ਜੀਆਂ ਤੇ। ਦੇਖੀ ਜਾਓ ਇਧਰੋਂ, ਆਓ ਕਰ ਲਾ, ਉਹ ਪਾ ਲਾ, ਉਹ ਕਰ ਲਾ, ਉਹ ਪਾ ਲਾ।
ਤੇ ਮੈਂ ਆਪਦੀ ਭੂਤਨੀ ਭੁੱਲੀ ਪਈ ਹੈਗੀ। ਕੈਮਰਾ ਚੇਂਜ ਕਰਕੇ ਦਿਖਾਉਣੀ ਆ ਵੀ ਇੱਥੇ ਮੈਂ ਕੀ ਕੁਛ ਧਰੀ ਬੈਠੀ ਆ, ਕੀ ਕੁਛ ਕਰਦੀ। ਲੋ ਜੀ, ਇੱਧਰ ਤਾਂ ਆਪਣੀ ਧਰੀ ਹੋਈ ਹੈਗੀ ਮੱਝ ਦੀ ਲੇਟੀ। ਅੱਗੇ ਮੈਂ ਚੁੱਲ੍ਹੇ ਤੇ ਪਤੀਲਾ ਧਰ ਲੈਂਦੀ ਦੋਨਾਂ ਟਾਈਮਾਂ ਦਾ, ਤੇ ਹੁਣ ਇੱਕ ਟਾਈਮ ਦੀ ਹੈ। ਮੈਂ ਕਿਹਾ ਇੱਕ ਟਾਈਮ ਦੀ ਚਲ ਆਥਣੇ ਬਣਾ ਲਾਂਗੇ ਹੁਣ, ਕਿਉਂਕਿ ਇੱਕ ਵੱਜਿਆ ਪਿਆ, ਗਰਮੀ ਬਾਹਲੀ ਹੈਗੀ। ਇੱਕ ਵੱਜ ਗਿਆ ਦੁਪਹਿਰ ਦਾ ਤੇ ਇੱਕ ਵੱਜ ਕੇ ਚੌਦਾਂ ਮਿੰਟ ਹੋ ਗਿਆ। ਮੋਬਾਇਲ 'ਚ ਦੀ ਵੀਡੀਓ ਦੇਖਦੀ ਸੀ ਮੈਂ। ਤੇ ਇੱਧਰ ਲੇਟੀ ਧਰੀ ਹੋਈ ਹੈਗੀ ਤੇ ਇੱਧਰ ਧਰਿਆ ਹੋਇਆ ਹੈਗਾ ਜੀ ਦਲੀਆ। ਇੱਧਰ ਐਂ ਦਲੀਆ ਧਰਿਆ ਹੋਇਆ ਹੈਗਾ ਤੇ ਹੌਲੀ ਹੌਲੀ ਰਿੱਝੂਗਾ। ਦਲੀਆ ਦੁੱਧ 'ਚ ਵੀ ਬਣਾ ਲੈਣੇ ਹੁੰਦੇ ਆ, ਬਿਨ ਦੁੱਧ ਤੋਂ ਵੀ ਬਣਾ ਲੈਣੇ ਹੁੰਦੇ ਆਗੇ। ਤੇ ਜੇ ਬਿਨ ਦੁੱਧ ਤੋਂ ਬਣਾ ਲਈ ਤਾਂ ਦੁੱਧ ਪਾ ਕੇ ਖਾ ਲੈਣੇ ਆ, ਜਿਹਨੇ ਉਹੀ ਖਾਣਾ ਹੁੰਦਾ ਹੀ ਖਾ ਲੈਣੇ, ਜੇ ਮਨ ਕਰੇ ਦੁੱਧ 'ਚ ਵੀ ਬਣਾ ਲੈਣਾ ਖੀਰ ਵਾਂਗੂ। ਇੱਧਰ ਧਰੀ ਹੋਈ ਹੈ ਜੀ ਚਾਹ। ਚਾਹ ਆਪਣੀ ਉਬਲੀ ਜਾਂਦੀ, ਆਪਾਂ ਲਿਆਉਣੇ ਆਂਗੇ ਦੁੱਧ ਕੱਢ ਕੇ, ਕਿਉਂਕਿ ਹੁਣ ਸਾਰੀਆਂ ਚੀਜ਼ਾਂ ਇਹ 'ਚ ਵੀ ਕੜਛੀ ਫੇਰਨੀ ਜ਼ਰੂਰੀ ਹੈਗੀ। ਬਸ ਇੱਕ ਵਾਲੀ ਜੀ ਆ ਗਈ, ਦੋ ਤਿੰਨ ਵਾਲੀਆਂ ਹੋਰ ਆ ਗਈਆਂ ਜਦੋਂ ਆਪਣੀ ਲੇਟੀ ਰਿੱਝ ਜਾਊਗੀ ਤੇ ਹੌਲੀ ਹੌਲੀ ਆਪਣਾ ਹਾਏ
ਬੱਦਲ ਹੋ ਗਈ।
ਬੱਦਲ, ਧੁੱਪ ਤਾਂ ਤਿੱਖੀ ਤਿੱਖੀ ਜਿਹੀ ਨਿਕਲੀ ਆ। ਤੇ ਇਸ ਤਰ੍ਹਾਂ ਆਪਣਾ ਦਲੀਆ ਬਣ ਜੂਗਾ। ਕੋਲੇ ਖੜ ਕੇ ਬਣਾਵਾਂਗੇ ਦਲੀਆ। ਆਪਾਂ ਲਿਆਉਣੇ ਜੀ ਦੁੱਧ ਕੱਢ ਕੇ ਫਰਿੱਜ ਚੋਂ। ਦੁੱਧ ਵੀ ਕਈ ਭਾਂਡਿਆਂ 'ਚ ਪਿਆ ਫਰਿੱਜ 'ਚ। ਕਿਤੇ ਦਲੀਏ 'ਚ ਹੀ ਨਾ ਦੁੱਧ ਪਾ ਦਾਂ, ਹਜੇ ਰਿੱਝਦਾ ਨਹੀਂ, ਫਿਰ ਜਮੀ ਨਹੀਂ ਰਿੱਝਣਾ। ਗਰਮੀ ਬਾਹਲੀ ਹੈ, ਤਿੰਨ ਚਾਰ ਦਿਨ ਹੋ ਗਏ ਸਾਡੇ ਤਾਂ ਜੀ ਗਰਮੀ ਬਹੁਤ ਜ਼ਿਆਦਾ ਹੈਗੀ। ਹੁਣ ਤਾਂ ਮੀਂਹ ਤੋਂ ਕੀ ਕਰਾਉਣਾ, ਫਸਲਾਂ ਖਰਾਬ ਕਰੂਗਾ। ਕੀ ਹੋ ਗਿਆ ਤੈਨੂੰ, ਕੱਟ ਗਿਆ?
ਦਲੀਏ ਤਾਂ ਮੈਂ ਗੈਸ ਘੱਟ ਕਰ ਰੱਖਿਆ, ਚੁੱਲ੍ਹਾ ਜਿਹਾ ਘੱਟ ਚੱਲਦਾ, ਉਹਦੇ ਧਰ ਰੱਖਿਆ ਗਾ। ਕਿਤੇ ਉਹ 'ਚ ਕੜਛੀ ਫੇਰਨੀ, ਕਿਤੇ ਉਹ 'ਚ। ਦੁੱਧ ਵਾਲੀ ਕੇਨੀ ਆਪਣੀ ਅੰਦਰ ਧਰਨ ਵਾਲੀ ਹੈਗੀ, ਰਿੱਝ ਜਾਊਗਾ ਫਿਰ ਮਿਲਦੇ। ਬੰਦੀਆਂ ਬੰਦੀਆਂ।
ਬਣਦੀ ਆ, ਬਣਦੀ ਆ ਭਾਈ, ਬਣਦੀ ਆ। ਹਾਏ, ਕਿਤੇ ਕਿਤੇ ਕਿਵੇਂ ਤਰਾਉਂਦੀਆਂ ਦੇਖੀ, ਕਿਵੇਂ ਮਾਰਦੀ ਆ ਜੀਭਾਂ।
ਇਹ ਤਾਂ ਬਾਹਲਾ ਉੜਦਾ ਕੋਲ
ਮਿਕਸਚਰ ਲਾ ਲਿਆ ਬਸ ਮਾੜਾ ਜਿਹਾ।
ਨਾ, ਮੈਂ ਤਾਂ ਉੱਤੇ ਉੱਤੇ ਮਾੜਾ ਜਿਹਾ ਮਾਰ ਫੀਡ ਥੋੜੀ ਪਾਉਣੀ, ਇਹਨਾਂ ਨੂੰ ਵੀ ਪਾਇਆ ਕਰਾਂ
ਪਾ ਦੇ ਕੁਛ ਨਹੀਂ, ਸਾਰਿਆਂ ਨੂੰ ਵਧੀਆ ਹੈ ਨਾ।
ਕਿ ਦੁੱਧ ਦੇਣਗੀਆਂ। ਆ ਝੋਟੀ ਨੂੰ ਵੀ
ਨਾ ਇਹਦਾ ਉਹ ਹੈ, ਗਰੋਸਰੀ ਵਾਸਤੇ ਹੈ, ਦੁੱਧ ਵਾਸਤੇ ਥੋੜੀ ਹੈ।
ਸਾਰੇ ਵਾਸਤੇ ਉੱਤੇ ਵੀ ਲਿਖਿਆ ਹੋਇਆ, ਦੁੱਧ ਵੀ ਵੱਧਦਾ ਤੇ ਵੱਧਦਾ।
ਹੂੰ।
ਤੇ ਉੱਤੇ ਤਾਂ ਦੁੱਧ ਵਾਸਤੇ ਵੀ ਲਿਖਿਆ ਹੋਇਆ। ਇੰਨਾ ਸਮਾਨ ਪੈਂਦਾ ਮੱਝਾਂ ਨੂੰ ਇੰਨਾ, ਸਾਡੇ ਤਾਂ ਫੇਰ ਵੀ ਪਤਾ ਨਹੀਂ ਕਿਵੇਂ ਜਿਹੇ ਹੋਈ ਜਾਂਦਾ, ਪਤਾ ਨਹੀਂ ਭਲੂਣਾ ਕਰਕੇ ਨਹੀਂ ਆ ਦੁੱਧ। ਤਾਜਾ ਖੜਾ ਆਹ ਤਾਂ ਸੰਗਲ ਡਾਈ ਰੱਖਦੀ ਹੈ ਪਹਿਲਾਂ ਆਓ ਚੋ ਚੋ
ਇਹਦਾ ਹਟਦੀ ਨਹੀਂ ਲਾਉਣੋਂ, ਇਹਦਾ ਕਿੰਨਾ ਮਰਜ਼ੀ ਕੱਢ ਲੈ, ਇਹਦਾ ਤਾਂ ਇਹੀ ਕੰਮ ਹੈ।
ਜਾਏ ਵੱਧੀ ਚੰਗੀ ਰੇਸ ਲਵਾਉਂਦੇ ਨੇ, ਵਜਨ ਤਾਂ ਨਹੀਂ ਘਟਦਾ।
ਹਜੇ ਸਬਜ਼ੀ ਬਣਾਉਣੀ ਆ, ਕਈ ਚੀਜ਼ਾਂ ਜਿਹੀਆਂ ਲਿਆਉਣ ਵਾਲੀਆਂ ਨੇਗੀਆਂ ਢੱਡਰੀਆਂ ਤੋਂ। ਮੈਨੂੰ ਅੱਧੀ ਕੁ ਕਿਲੋ ਅੰਜੀਰ ਲਿਆ ਦੇਗਾ?
ਕੋਈ ਨਾ।
ਹੂੰ, ਸੁੱਕੇ ਅੰਜੀਰ। ਮੇਰੇ ਤਾਂ ਹੱਡਾਂ ਦੀਆਂ ਚੀਸਾਂ ਫੇਰ ਪੈਣ ਲੱਗ ਜਾਂਦੀਆਂ, ਹਟ ਜਾਂਦੀਆਂ ਨੇ। ਕਿਉਂ ਕਿਉਂ ਵੀ ਖਾ ਲਿਆ ਕਰੋ। ਉਹ ਹੱਡਾਂ ਦੀ ਤਾਕਤ ਹੱਡਾਂ ਨੂੰ ਵਧੀਆ ਰਹਿੰਦੀ ਹੈ। ਲੋ ਜੀ, ਡੱਬਾ ਆ ਗਿਆ। ਸਿੰਦੇ ਨੇ ਗੱਡੀ ਲੈਤੀ ਹੈ, ਤੁਹਾਨੂੰ ਪਤਾ ਦੱਸਤਾ ਕਿ ਨਾ ਦੱਸਤਾ? ਮੈਂ ਤਾਂ ਐਂ ਦੱਸਿਆ ਨਹੀਂ, ਮੈਂ ਕਿਹਾ ਉਹ ਦੱਸਣਗੇ। ਡੱਬਾ ਲੈ ਲਿਆ ਸਿੰਦੇ ਨੇ, ਗੱਡੀ ਗੱਡੀ ਲੈ ਲਈ, ਲੱਡੂਆਂ ਦਾ ਡੱਬਾ ਆ ਖੜਾ। ਮੇਰਾ ਜੇਠ ਜੇਠ ਦੇ ਕੇ ਗਿਆ।
ਅੱਜ ਦੱਸਿਆ ਨਹੀਂ ਆ।
ਦੱਸਿਆ ਨਹੀਂ ਅਜੇ? ਫਿਰ ਮੈਂ ਦੱਸਤਾ। ਲੈ ਲੋਕ ਕਹਿੰਦੇ ਤਾਂ ਦੱਸਿਆ ਨਹੀਂ, ਖੁਸ਼ੀ ਵਾਲੀ ਚੀਜ਼ ਦੱਸਦੇ ਨਹੀਂ।
ਉਹੀ ਬਸ ਇੱਕ ਬਣਾ ਲਈ।
ਲੋ ਜੀ, ਸਾਡੇ ਮੁੰਡੇ ਨੇ ਗੱਡੀ ਲੈ ਲਈ ਕੈਨੇਡਾ 'ਚ। ਗੱਡੀ ਦਾ ਡੱਬਾ ਆ ਗਿਆ, ਹੁਣ ਆਪਾਂ ਖਾਵਾਂਗੇ। ਚਾਹ ਪਾਣੀ ਪੀ ਲਿਆ, ਪਰ ਹੁਣ ਲੈ ਲੈ ਲਓ ਤੁਸੀਂ।
ਫਿਰ ਲੈ ਲਾਂ ਕੋਈ ਨਾ।
ਇੱਧਰ ਆਪਣੀ ਸਬਜ਼ੀ ਬਣਦੀ ਹੈਗੀ।
ਬੀਬੀ ਕਿੱਥੇ ਆ? ਬੀਬੀ ਅੰਦਰ ਬੈਠੀ ਐ।
ਬੀਬੀ ਫੋਨ ਤੇ ਚੁਗਲੀਆਂ ਕਰ
ਬੀਬੀ ਤਾਂ ਫੋਨ
ਫੋਨ ਤੇ ਲੱਗੀ।
ਰਹੀ ਹੈ, ਚੁਗਲੀਆਂ। ਪਤਾ ਨਹੀਂ ਕਿੰਨਾ ਫੋਨ
ਬੀਬੀ ਨੂੰ ਲਿਆਉਣਾ ਉਠਾ ਕੇ ਮੈਂ।
ਬੀਬੀ ਲੱਡੂ ਖਾ ਲਾ।
ਆ ਰਿਹਾ, ਫੋਨ ਆ ਰਿਹਾ ਹੈਗਾ।
ਬੀਬੀ ਦਾ ਅੰਦਰ ਹੈ, ਮੈਂ ਲਿਆਉਣਾ ਉਠਾ ਕੇ। ਬੀਬੀ, ਤੇਰੇ ਪੋਤੇ ਦੀ ਗੱਡੀ ਦਾ ਡੱਬਾ ਆ ਗਿਆ ਆ।
ਹਾਂ, ਮੇਰੇ ਕੋਲ ਹੀ ਗਿਆ।
ਲੱਡੂ ਖਾ ਲਾ।
ਲੈ ਆ ਜਾ।
ਆ ਜਾ ਆ ਜਾ, ਚਾਹ ਪੀ ਲੈ। ਚੰਗਾ, ਮੈਂ ਫੇਰ ਕਰੂੰਗਾ।
ਚਾਹ ਨਹੀਂ ਬਸ। ਅਜੇ ਆਉਣੀ ਨਹੀਂ ਦੇਖ।
ਬੀਬੀ ਕਹਿੰਦੀ ਆਉਂਦੇ ਆ, ਬੀਬੀ ਨੂੰ ਦੇ ਲੱਡੂ।
ਮੋਣੀ ਫੋਨ ਕੀਤਾ ਮੈਨੂੰ। ਅਜੇ ਆਉਣੀ ਕੋਲ ਜਾਣਾ ਤੇ ਕਹਿੰਦੇ ਤੁਸੀਂ ਆਪਦੀ ਗੱਡੀ ਦੇ ਡੱਬੇ ਵੰਡੀ ਜਾਂਦੇ ਹੋ ਨਾ, ਮੇਰੀ ਦੇ ਮੈਂ ਕਿਹਾ ਦੱਸ ਤੇਰੇ ਵੰਡ ਦਾਂਗੇ।
ਚੱਲ ਵਧੀਆ।
ਅਰਦਾਸ ਕਰਾ ਦੀ।
ਹਾਂ, ਇਸ ਐਸ ਵੀ ਚੌਂਦਾ ਸਾਹਿਬ ਕਰਾਇਆ ਇੱਕ।
ਅਰਦਾਸ ਤਾਂ ਜ਼ਰੂਰੀ ਆ, ਡੱਬੇ ਬਿਨਾਂ ਤਾਂ ਸਰ ਵੀ ਜਾਂਦਾ, ਅਰਦਾਸ ਬਿਨਾਂ ਨਹੀਂ ਸਰਦਾ।
ਕੁਰਸੀ ਲਿਆ ਕੇ ਦੇਵਾਂ ਤੈਨੂੰ? ਇੱਥੇ ਧਰ।
ਲੋ ਜੀ, ਆਪਾਂ ਨੇ ਤੋਰੀਆਂ ਦੀ ਸਬਜ਼ੀ,
ਆਹ ਖਾ ਲਾ ਉਹਦੇ ਪੋਤੇ ਦੀ ਗੱਡੀ ਦਾ ਡੱਬਾ।
ਲਿਆ ਭਾਈ, ਮੈਂ ਖਾਊਂਗੀ।
ਤੋਰੀਆਂ ਦੀ ਸਬਜ਼ੀ ਹੈਗੀ।
ਨਹੀਂ, ਬੀਕਾਨੇਰ ਵਾਲਿਆਂ ਦਾ ਨਾ।
ਬੀਕਾਨੇਰ ਨੇ ਪੂਰਾ ਘੈਂਟ ਬਣਦੇ ਬਣਾਉਂਦੇ।
ਹਾਂ,
ਹੂੰ, ਉਹ ਪਰਸੋਂ ਪਿਆ ਸੀ ਇਹ ਡੱਬਾ ਗੁਰਦੁਆਰੇ,
ਤੇ ਤੋਰੀਆਂ ਦੀ ਸਬਜ਼ੀ ਆ, ਹਰੀ ਮਿਰਚ ਪਾ।
ਹਾਂ, ਅੱਛਾ।
ਉਹਦੇ ਨਾਲ ਦੀ ਸੀ।
ਨਹੀਂ ਬੀਬੀ, ਆਪਣੀ ਚੌਂਦਾ ਸਾਹਿਬ ਕੈਨੀ ਆ, ਜੇ ਜਾ ਜਾਂਦੀ ਨਾ ਹੁੰਦੀ ਯਾਰ, ਉਹ ਤੇ ਦੇਖ
ਉਹ ਕਿੱਥੇ ਦੀ ਦੁਕਾਨਾਂ ਵੇਲੇ।
ਹੈ ਕਿਉਂ ਵਾਲੀ ਕੈਨੀ ਬਾਹਰਲੇ ਗੁਰਦੁਆਰੇ
ਦਵਾਨਾ ਵੇਲੇ ਖੜਾ ਇੱਧਰ ਲੰਘ ਗਈ ਉਹ। ਉਹਦਾ ਮੈਂ ਮਾੜੇ ਨੂੰ ਕਹਿ ਕੇ ਆਇਆ ਤੀ ਆ।
ਚਾਹ ਕਰੀਏ?
ਹੈ।
ਨਾ ਲਿਆ ਦੂੰ ਕਿੰਨਾ ਕੁ?
ਆ ਹੋਰ ਦੇ ਦੇ ਨਵੀਂ ਦੇ ਡੈਡੀ ਨੂੰ।
ਅੱਛਾ, ਮੰਗਾ ਲੈਣ।
ਲੋ ਜੀ, ਆਪਾਂ ਨਾਲ ਹੀ ਇਹਦੇ ਵਿੱਚ ਹਲਦੀ ਪਾ ਦਾਂਗੇ, ਭੁੱਜ ਜੂਗੀ ਚੰਗੀ ਤਰ੍ਹਾਂ।
ਧੁੱਪ ਨਾ ਲੱਗੇ ਬਣਾ ਫਟਾਫਟ ਆਣਗੇ ਬਸ ਫਟਾਫਟ।
ਸਵਾਦ ਅਨੁਸਾਰ ਨਮਕ, ਹਲਦੀ, ਜੀਰਾ ਆਪਾਂ ਨੇ ਪਾਇਆ ਹੋਇਆਗਾ।
ਹੋਰ ਲੈ ਲੈ।
ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ, ਲਾਲ ਮਿਰਚ ਪਾਉਂਦੇ
ਮੈਂ ਮੈਂ ਤਾਂ ਕੱਦੂ ਦੇ ਸ਼ੌਕ ਨਹੀਂ
ਹਾਂ, ਇੱਧਰ ਵੀ
ਨਹੀਂ ਹੈਗੇ।
ਮੈਂ ਸਾਡਾ ਮੂੰਹ ਕਹਿੰਦੇ ਕਹਿੰਦਾ ਬੂੰਦੀ ਬਾਂਦੀ ਦੇ
ਇਹ ਰਹੀ ਹੁੰਦਾ।
ਇਹ ਅਸੀਂ ਮਾਲਾ ਮੇਰੇ ਕੋਈ ਵੀ
ਖੁਸ਼ਖਬਰੀ ਦਾ ਡੱਬਾ ਆਇਆਗਾ, ਮਿੱਠਾ ਮੂੰਹ ਕਰੋ। ਤੁਸੀਂ ਵੀ ਖਾ ਲਓ ਫਿਰ, ਤੁਸੀਂ ਕਹਿ ਰਹੇ ਹੋ ਵਿਊਵਰਾਂ ਨੂੰ ਕਹਿ ਰਹੀ ਹਾਂ, ਤੁਸੀਂ ਤਾਂ ਖਾ ਲਿਆ, ਤੁਸੀਂ ਤਾਂ ਨਾਂ ਨਹੀਂ ਲੈਤਾ ਮੇਰੀਆਂ ਭੈਣਾਂ ਦਾ।
ਮੈਂ ਖਾ ਲਿਆ, ਮੈਂ ਖਾ ਲਿਆ।
ਮੈਂ ਲੈਣੀ। ਲੋ ਜੀ, ਆਪਣੇ ਭੁੱਜ ਗਿਆ ਮਸਾਲਾ ਤੇ ਆਪਾਂ ਨਾਲ ਹੀ ਤੋਰੀਆਂ ਪਾ ਦੇਵਾਂਗੇ। ਬਾਕੀ ਭੈਣਾਂ ਤਾਂ ਵੀਡੀਓ 'ਚ ਹਨਾ ਕੋਈ,
ਉਹ ਭਿੰਡੀਆਂ ਤੋੜ ਲਿਆ ਤੂੰ
ਜਾਣੇ ਹੁਣ।
ਹੁਣ ਉੱਥੇ ਕਿੱਥੇ ਨੇ? ਕੱਲ ਤੋੜ ਲਿਆ ਮੈਂ ਪਰਸੋਂ, ਤੂੰ ਕੱਲ ਹੀ ਮੁੜ ਕੇ ਆਇਆ, ਉਹਦੇ ਦੇਖਣੇ ਖੜੀਆਂ ਦੀਆਂ ਜੋ
ਕੱਲ ਨੂੰ ਨਹੀਂ ਕਰਦੇ।
ਕੱਲ ਮੈਂ ਕਿਹਾ ਸੀ
ਚੈਨੇ ਦੇ ਖੇਤੋਂ ਮੁੜ ਕੇ ਆਇਆ ਪਰਸੋਂ।
ਓਏ ਅੱਜ ਤਾਂ ਹੋ ਗਏ ਹੋਣਗੇ ਕੁਲਦੀਪ, ਉਹ ਤਾਂ ਮਾੜੇ ਨਾਲ ਵੱਜ ਦੇਖਿਓ।
ਕੱਲ ਨੂੰ ਹੱਥ ਨੇ ਲਿਆਇਓ।
ਹਾਂ, ਪੱਕ ਜਾਣਗੀਆਂ।
ਜਦੋਂ ਤੁਸੀਂ ਤੋੜ ਕੇ ਨਹੀਂ
ਨਹੀਂ ਪੱਕਦੀਆਂ
ਜਾਇਓ।
ਲਿਆਉਂਦੇ, ਇਹ ਤੋੜ ਲਿਆਉਂਦਾ, ਸਾਡੇ ਜਵਾਕ ਘਰੇ ਨੱਕ ਮਾਰਦੇ ਨੇ, ਖਾਂਦੇ ਨਹੀਂ।
ਹੁਣ ਵਗ ਜਾ, ਦੇਖ ਜਾ।
ਜੇ ਹੋਣਗੀਆਂ ਇਹ ਕਹਿ
ਹੁਣ ਨਹੀਂ ਹੋਣੀਆਂ,
ਹੋਣਗੀਆਂ।
ਕੱਲ ਕੱਲ ਨੂੰ ਲਿਆਉਂ ਫਿਰ।
ਕੱਲ ਨੂੰ ਹੱਥ ਨੇ ਲਿਆਇਓ, ਹੁਣ ਨਹੀਂ ਹੋਣੀਆਂ।
ਬਈ ਇਹ ਕੱਲ ਛੱਡੀਆਂ ਨੇ।
ਮੈਂ ਕਿਹਾ ਨਹੀਂ, ਕੱਲ ਨੂੰ ਹੋ ਜਾਣਗੀਆਂ, ਅੱਜ ਇੰਨੀ ਛੇਤੀ ਨਹੀਂ ਹੋਣੀਆਂ।
ਕੱਲ ਨੂੰ ਲੈ
ਕੱਲ ਨੂੰ ਲਿਆਉਂ।
ਤਲੀ ਚੀਜ਼ ਤੋਂ ਰੋਜ਼ ਖਾਂਦੇ ਨਹੀਂ ਹੈਗੇ ਜਵਾਕ।
ਸਾਡੇ ਕੱਦੂਆਂ ਮੋਆਂ ਦੇ
ਕੱਦੂ ਸਾਡੇ ਵਾਧੂ ਵਧੀਆ ਡੰਗ ਲੱਗੀ ਜਾਂਦੇ।
ਬਾਹਰ ਲੱਗਦੇ ਨੇ ਹੁਣ।
ਹੈ ਵੀ ਕਹੇ ਜੋ ਪੇਟੇ
ਦੋ ਬੇਲਾਂ ਜੀਆਂ ਨੇ, ਡੱਕ ਹੀ ਰਹਿੰਦਾ ਰੋਜ਼ ਤਾਂ ਦੋ ਇੱਕ ਦੋ ਰੋਜ਼ ਵਾਂਗੂ ਲਈ ਜਾਂਦੇ ਨੇ।
ਕੱਲ੍ਹ ਨੂੰ ਤਾਂ ਆਪਾਂ ਪਨੀਰ ਭੁਰਜੀ ਬਣਾਵਾਂਗੇ, ਪਰ ਕੋਈ ਖਾਂਦਾ ਨਹੀਂ ਪਨੀਰ ਭੁਰਜੀ ਬਣਾ ਕੇ ਕੀ ਕਰੂ ਕੋਈ।
ਹੋ ਗਿਆ ਪਤਾ।
ਗਰਮੀ ਇਹਦਾ ਜੇਠ ਹਾੜ ਬਣਾ ਰੱਖਿਆ ਗਰਮੀ ਦਾ।
ਚੌਥਾ ਦਿਨ ਅੱਜ ਗਰਮੀ ਨੂੰ ਫੁੱਲ ਬਟਾ ਫੁੱਲ।
ਮੀਂਹ ਗਰਦਾਂ ਕੱਢੂ ਮੀਂਹ ਜਦੋਂ ਆ ਗਿਆ।
ਮੀਂਹ ਇੱਕ ਅੱਧੇ ਦਿਨ ਨੂੰ ਤਿਆਰ ਹੈਗਾ, ਇੱਕ ਅੱਧੇ ਦਿਨ ਨੂੰ ਮੀਂਹ ਵੀ ਤਿਆਰ ਹੈਗਾ ਨਾਲ ਹੀ।
ਦੁਪਹਿਰੇ ਹੋ ਗਈ।
ਚੌਥਾ ਦਿਨ ਅੱਜ ਫੁੱਲ ਬਟਾ ਫੁੱਲ ਗਰਮੀ ਹੈ।
ਆਓ ਕਿਹੜੀ ਮੈਂ
ਉਹ ਵੀ ਮੈਨੂੰ ਪਤਾ, ਤੁਹਾਨੂੰ ਤਾਂ ਪਤਾ ਨਹੀਂ ਨਾ ਗਰਮੀ ਬਾਰੇ।
ਕੈਲਸ਼ੀਅਮ ਕਿਹੜੀ ਮੈਂ
ਤੈਨੂੰ ਕੀ ਪਤਾ, ਪੈ ਜਾ ਕਰ ਫਿਰ ਐਸੀ, ਤੈਨੂੰ ਕੋਈ ਹਟਾਉਂਦਾ ਆਪਦੀ
ਤੁਸੀਂ ਤਾਂ ਏਸੀ 'ਚ ਪੈਣ ਵਾਲੇ ਜਵਾਕ ਹੋ। ਹਾਂ, ਤੁਸੀਂ ਤਾਂ
ਸੌ ਗ੍ਰਾਮ ਇੱਕ ਮੈਂ ਨੂੰ
ਆਪ।
ਏਸੀ 'ਚ ਪੈਣ ਵਾਲੇ ਜਵਾਕ ਹੋ, ਤੁਹਾਨੂੰ ਕੀ ਪਤਾ।
ਮਿੱਠਾ ਸੋਡਾ ਦੇ ਦੇ।
ਉਹ ਤਾਂ ਪਾਊਡਰ ਜਿਹਾ ਲਿਆ
ਮਿੱਠਾ ਸੋਡਾ ਉੱਲੀ ਆ ਚਾਰ ਚ ਆਪਣੇ
ਅਸੀਂ ਤਾਂ ਫੀਡ ਚ ਪਵਾਉਣਾ ਮਿੱਠਾ ਸੋਡਾ ਪੰਜ ਕਿਲੋ ਸੱਤ।
ਨਾ, ਉਹਦੇ ਨਾਲ ਨਹੀਂ। ਸੌ ਗ੍ਰਾਮ ਮੈਂ ਇਸ ਨੂੰ ਦੋ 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 ਜਿਹੜੀ ਮੈਂ ਦੋ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਦੇ ਦੇ।
ਅਸੀਂ ਫੀਡ ਚ ਕੈ ਕਿਲੋ ਪਵਾਇਆ ਗਾ?
ਨਾ ਉਹ ਆਪਾਂ ਤਿੰਨੇ ਤਾਂ ਹੈਗੇ ਆ।
ਉਹ ਤਾਂ ਦਿੰਨੇ ਆ, ਫੀਡ ਚ ਵੀ ਪਵਾਇਆ।
ਨਾ ਸੌ ਗ੍ਰਾਮ ਉਹ ਉਹ ਫੀਡ ਵਾਲਾ ਨਹੀਂ, ਸੌ ਗ੍ਰਾਮ ਜਿਹੜਾ ਅੱਗ ਦੁਕਾਨ ਵਧੀਆ ਕਹਿੰਦੇ।
ਉਹ ਤਾਂ ਬਹੁਤ।
ਚਲੋ ਜੀ, ਆਪਾਂ ਬਾਅਦ ਚ ਮਿਲ ਜਾਂਗੇ, ਕੰਮ ਧੰਦਾ ਕਰ ਲਈਏ।